ਕੁਲਦੀਪ ਜੀ, ਹੁਣ ਥੋੜ੍ਹੀ ਜਿਹੀ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਕੈਨੇਡਾ ਆਪਾਂ ਸ਼ੁਰੂ ਤੋਂ ਹੀ ਇਹ ਡਿਸਕਸ ਕਰ ਰਹੇ ਹਾਂ ਕਿ ਕੈਨੇਡਾ ਨੂੰ ਇਮੀਗ੍ਰੈਂਟਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਵੱਖ-ਵੱਖ ਰਿਪੋਰਟਾਂ ਮੁਤਾਬਕ ਜੀ, ਤੇ ਬਹੁਤ ਸਾਰੇ ਇਮੀਗ੍ਰੈਂਟਸ ਹਰ ਸਾਲ ਆਉਂਦੇ ਵੀ ਨੇ, ਪੱਕੇ ਵੀ ਕੀਤੇ ਜਾਂਦੇ ਨੇ, ਤੇ ਹੁਣੇ ਆਪਾਂ ਸਟੂਡੈਂਟਸ ਬਾਰੇ ਵੀ ਜ਼ਿਕਰ ਕਰ ਰਹੇ ਸੀ। ਸੋ ਇੱਕ ਹੋਰ ਰਿਪੋਰਟ ਆਈ ਹੈ ਜੀ, ਜਿਹੜੀ ਕਿ ਜਿਹੜੇ ਨੰਬਰਸ ਆਏ ਨੇ ਉਹ ਮੈਨੂੰ ਤਾਂ ਇੱਦਾਂ ਲੱਗਦਾ ਕਿ ਮੈਨੂੰ ਪੜ੍ਹਨ 'ਚ ਭੁਲੇਖਾ ਲੱਗ ਰਿਹਾ ਹੈ ਕਿ 3 ਮਹੀਨਿਆਂ 'ਚ 8,34,000 ਵਿਅਕਤੀਆਂ ਦੀਆਂ ਜਿਹੜੀਆਂ ਅਰਜ਼ੀਆਂ ਨੇ ਉਹ ਮਨਜ਼ੂਰ ਕੀਤੀਆਂ ਗਈਆਂ ਨੇ ਕੱਚਿਆਂ ਦੀਆਂ। ਇਹ ਨੰਬਰ ਮੈਂ ਸਹੀ ਪੜ੍ਹਿਆ ਜੀ ਕਿ ਗਲਤ ਪੜ੍ਹ ਲਿਆ ਜੀ?
ਨੰਬਰ ਤੁਸੀਂ ਸਹੀ ਪੜ੍ਹਿਆ, ਪਰ ਇਹ ਨਹੀਂ ਵੀ ਬਾਹਰੋਂ ਆਏ ਆ, ਉਹ ਜਿਹੜੇ ਇੱਥੇ ਹੈਗੇ ਸੀ ਉਹਨਾਂ ਨੂੰ ਵੀ ਤਾਂ ਐਕਸਟੈਂਸ਼ਨਾਂ ਦੇਣੀਆਂ ਸੀ ਨਾ, ਸੋ ਨੰਬਰ ਵਿੱਚ ਹੀ ਨੇ।
ਜੀ। ਹੂੰ ਹੂੰ ਜੀ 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 ਓਕੇ, ਇੱਦਾਂ ਕਹਿ ਸਕਦੇ ਹਾਂ, ਠੀਕ ਹੈ ਜੀ।
ਸੋ ਇਹਨੂੰ ਇਸ ਤਰ੍ਹਾਂ ਤਰੀਕੇ ਨਾਲ ਲੈਂਦੇ ਆ ਜੀ। ਹਾਂ, ਪਰ ਓਵਰਆਲ ਫਰਕ ਕਿੰਨਾ ਕੁ ਪਿਆ ਉਹ ਵੀ ਸਾਂਝਾ ਕਰ ਲੈਂਦੇ ਆ ਜੀ।
ਜੀ।
ਕੈਨੇਡਾ ਨੇ ਜਿਹੜੀ ਗੱਲ ਕੀਤੀ ਹੈ ਜੀ ਕਿ ਤਕਰੀਬਨ 8,34,000 ਦੇ ਲਾਗੇ ਨਵੀਆਂ ਅਰਜ਼ੀਆਂ ਤੇ ਐਕਸਟੈਂਸ਼ਨ ਜਿਹੜੀਆਂ ਨੇ ਉਹ ਅਪਰੂਵ ਕੀਤੀਆਂ ਨੇ ਇਸ ਸਾਲ ਦੇ ਪਹਿਲੇ 3 ਮਹੀਨਿਆਂ ਵਿੱਚ, ਜਨਵਰੀ, ਫਰਵਰੀ, ਮਾਰਚ ਵਿੱਚ। ਤੇ ਰੀਸੈਂਟ ਐਪਲੀਕੇਸ਼ਨ ਜਿਹੜੀਆਂ ਐਕਸਟੈਂਸ਼ਨ ਦੀਆਂ ਆਈਆਂ ਉਹਨਾਂ ਵਿੱਚ ਸਟੱਡੀ ਪਰਮਿਟ ਤੇ ਜਿਵੇਂ ਵਰਕ ਪਰਮਿਟ, ਵਿਜ਼ਟਰ ਵੀਜ਼ਾ, ਇਹ ਸਾਰੇ ਸੀ। ਇਹ IRCC ਦੇ ਅੰਕੜੇ ਨੇ, Immigration Refugees and Citizenship Canada. Temporary residents welcome ਹੈਗੇ ਨੇ, ਪਰ ਐਗਜ਼ਿਸਟਿੰਗ ਜਿਹੜੇ ਰੈਜ਼ੀਡੈਂਟ ਨੇ ਉਹਨਾਂ ਨੂੰ ਪ੍ਰੋਸੈਸਿੰਗ ਟਾਈਮ ਬਹੁਤ ਲੰਮਿਆਂ ਦਾ ਸਾਹਮਣਾ ਕਰਨਾ ਪੈ ਰਿਹਾ। ਰਿਮੂਵਲ ਦੇ ਆਰਡਰ ਉਹਨਾਂ 'ਤੇ ਕਈਆਂ 'ਤੇ ਲੱਗੇ ਹੋਏ ਨੇ ਤੇ ਕੈਨੇਡਾ ਵਿੱਚ ਸਟੇਟਸ ਜਿਹੜਾ ਉਹਨਾਂ ਦਾ ਖੁੱਸਣ ਦੇ ਜਿਹੜੇ ਜਿਹੜੇ ਖਤਰੇ ਨੇ ਉਹ ਬਰਕਰਾਰ ਨੇ। ਸੋ ਇਹਦਾ ਮਤਲਬ ਇਹ ਹੈ ਕਿ ਕੁਛ ਲੋਕਾਂ ਨੂੰ ਰਾਹਤ ਮਿਲ ਰਹੀ ਹੈ ਤੇ ਨਾਲ ਕਈਆਂ ਦੀ ਜਾਨ ਜਿਹੜੀ ਹੈ 2025 ਦੇ ਵਿੱਚ ਉਹ ਇਸੇ ਤਰ੍ਹਾਂ ਅਟਕੀ ਰਹੇਗੀ। ਤਕਰੀਬਨ 7 ਕੁ ਮਹੀਨੇ ਇਸ ਸਾਲ ਦੇ ਵਿੱਚ ਰਹਿ ਗਏ ਨੇ ਤੇ ਅਗਲੇ 7 ਮਹੀਨਿਆਂ ਦੇ ਵਿੱਚ ਕੀ ਹੋਵੇਗਾ ਇਹਦੇ ਬਾਰੇ ਕੁਝ ਬਹੁਤਾ ਪਤਾ ਨਹੀਂ ਹੈ ਤੇ ਸਰਕਾਰ ਵੀ ਜਿਹੜੀ ਆ ਉਹ ਮਈ ਤੋਂ ਹੀ ਬਦਲੀ ਹੈ। ਸੋ ਇਸ ਤੋਂ ਬਾਅਦ ਜਿਹੜੀਆਂ ਨੀਤੀਆਂ ਬਣਨਗੀਆਂ ਉਹਦੇ ਵਿੱਚ ਪਤਾ ਲੱਗੇਗਾ। ਸੋ ਜਨਵਰੀ ਤੋਂ ਮਾਰਚ ਦੇ ਦਰਮਿਆਨ ਜਿਹੜੇ 96,015 ਵਰਕ ਪਰਮਿਟ ਜਿਹੜੇ ਸੀ, ਸੌਰੀ ਸਟੱਡੀ ਤੇ ਜਿਹੜੇ ਵੀਜ਼ੇ ਸੀ ਉਹ ਅਪਰੂਵ ਕੀਤੇ ਗਏ। ਵਰਕ ਪਰਮਿਟ ਤਕਰੀਬਨ 1,86,000 ਅਪਰੂਵਲ ਹੋਏ। ਵਿਜ਼ਟਰ ਵੀਜ਼ਾ ਜਿਹਦੇ ਬਾਰੇ ਕਿਹਾ ਜਾ ਰਿਹਾ ਕਿ ਹੁਣ ਉਹ ਪਾਸ ਨਹੀਂ ਹੋ ਰਿਹਾ, ਵਿਜ਼ਟਰ ਵੀਜ਼ੇ ਨਹੀਂ ਮਿਲ ਰਿਹਾ, ਤਕਰੀਬਨ 2.75 ਲੱਖ ਵਿਜ਼ਟਰ ਵੀਜ਼ੇ ਅਜੇ ਵੀ ਲੱਗੇ ਨੇ, ਜਿਹਦੇ ਵਿੱਚ ਬਿਜ਼ਨਸ ਵੀਜ਼ਾ ਵੀ ਕਾਫੀ ਹੈਗੇ ਨੇ। ਇਸ ਤੋਂ ਇਲਾਵਾ ਸਟੱਡੀ ਪਰਮਿਟ ਦੀਆਂ ਐਪਲੀਕੇਸ਼ਨ ਜਿਹਦੇ ਵਿੱਚ ਐਕਸਟੈਂਸ਼ਨ ਵੀ ਹੈ ਤੇ ਵਰਕ ਪਰਮਿਟ ਦੀਆਂ, ਉਹ ਬਹੁਤ ਵੱਡੀ ਪੱਧਰ 'ਤੇ ਪ੍ਰੋਸੈਸ ਕੀਤੀਆਂ ਗਈਆਂ। ਪਰ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਪ੍ਰੋਸੈਸ ਜਿਹੜੀ ਹੋਣ ਦੀ ਗਿਣਤੀ ਆ ਉਹ ਕਾਫੀ ਜ਼ਿਆਦਾ। ਸੋ ਉਹ ਤੇ ਇਹਦਾ ਅੰਦਾਜ਼ਾ ਇਹ ਲੱਗਦਾ ਕਿ ਰਿਫਿਊਜ਼ਲ ਰੇਟ ਜਿਹੜਾ ਹੈ ਉਹ ਕਾਫੀ ਜ਼ਿਆਦਾ ਹੈ। ਸੋ ਅੱਧੇ ਦੇ ਕਰੀਬ ਜਿਹੜੀਆਂ ਨੇ ਅਰਜ਼ੀਆਂ ਉਹ ਰਿਫਿਊਜ਼ ਹੋਈਆਂ ਨੇ। ਜੇ ਅੰਦਾਜ਼ੇ 'ਤੇ ਗੱਲ ਕਰੀਏ ਉਹ 13,70,000, ਅੱਧੇ ਤੋਂ ਥੋੜ੍ਹੀ ਜਿਹੀ ਘੱਟ ਕਹਿ ਸਕਦੇ ਹਾਂ ਕਿ ਰਿਫਿਊਜ਼ ਹੋਈਆਂ ਨੇ। ਸੋ ਟੋਟਲ ਜਿਹੜੀ ਜਿਹਨਾਂ ਦੀ ਪ੍ਰੋਸੈਸਿੰਗ ਹੋਈ ਹੈ ਉਹ 13-14 ਲੱਖ ਦੇ ਦਰਮਿਆਨ ਹੋਈ ਹੈ ਤੇ ਜਿਹਦੇ ਵਿੱਚੋਂ 8 ਲੱਖ ਨੂੰ ਅਪਰੂਵਲ ਜਿਹੜੀ ਹੈ ਜੀ ਮਿਲੀ ਹੈ। ਸੋ ਜੇ ਅਸੀਂ ਗੱਲ ਕਰੀਏ ਕਿ ਕੱਚੇ ਵਸਨੀਕ ਜਿਹੜੇ ਨੇ ਉਹਨਾਂ ਦੇ ਵਿੱਚ ਟੌਪ ਸੋਰਸ ਇਸ ਵੇਲੇ ਕੰਟਰੀ ਕਿਹੜੇ ਨੇ, ਟੌਪ ਸੋਰਸ ਜੇ ਚਲੋ ਮੈਂ ਪੜ੍ਹਨ ਦੀ ਆਪ ਜੀ ਨੂੰ ਉਹਨਾਂ ਦੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦਾ, ਉਹੀ ਇੰਡੀਆ, ਨਾਈਜੀਰੀਆ, ਚਾਈਨਾ, ਮੈਕਸੀਕੋ, ਫਿਰ ਈਰਾਨ, ਪਾਕਿਸਤਾਨ, ਯੂਕਰੇਨ, ਇਹ ਹੈਗੇ ਨੇ ਕੰਟਰੀ ਜਿਹੜੇ ਉੱਪਰਲੇ 8-10 ਦੇ ਵਿੱਚ ਆਉਂਦੇ ਨੇ। ਸੋ ਇਹ ਕਹਿ ਲਈਏ ਕਿ ਇੰਡੀਆ, ਚਾਈਨਾ, ਬੰਗਲਾਦੇਸ਼, ਪਾਕਿਸਤਾਨ, ਚਾਰ ਮੁਲਕ ਇਹ ਜਿਹੜੇ ਜੀ ਇੱਕ ਦੂਸਰੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਦੀਆਂ ਸਰਹੱਦਾਂ ਲੱਗਦੀਆਂ ਨੇ। ਵੱਡੀ ਗਿਣਤੀ ਜਿਹੜੀ ਹੈ ਉਹ ਅਜੇ ਵੀ ਕੱਚੇ ਵਸਨੀਕਾਂ ਦੀ ਇਹਨਾਂ ਚਾਰ ਮੁਲਕਾਂ ਦੀ ਹੈ। ਸੋ ਅੱਗੇ ਕੀ ਹੋਵੇਗਾ, ਅਗਲੇ ਆਉਣ ਵਾਲੇ ਮਹੀਨਿਆਂ ਵਿੱਚ ਬਹੁਤ ਹੀ ਇੰਟਰਸਟਿੰਗ ਅੰਕੜੇ ਜਿਹੜੇ ਜੀ ਉਹ ਸਾਹਮਣੇ ਆਉਣਗੇ।